ਸਪੀਡ ਟਰੈਕਟਰ ਲੈਣਾ, 3 ਤੋਂ ਪਲੱਸ ਰੇਂਜ ਮਿਲੂਗਾ ਜਿਹੜਾ ਵੀ ਤੁਹਾਨੂੰ 3 ਸਪੀਡ ਟਰੈਕਟਰ ਮਿਲੂਗਾ। ਇਹ ਜਾਣਕਾਰੀਆਂ ਗੁਰੇਜ਼ ਕਰੀਦਾ, ਸਾਰੀ ਗੱਲ ਜਿੱਥੇ ਜੈਨੂਅਨ ਗੱਲ ਆ ਉਹੀ ਕਰੀਦੀ ਆ। 2017 ਮਾਡਲ ਦਾ ਟਰੈਕਟਰ, 3,65,000 ਰੁਪਿਆ ਡਿਮਾਂਡ ਆ ਟਰੈਕਟਰ ਦੀ। ਸਾਰਾ ਟਰੈਕਟਰ ਦੇਖ ਲਓ ਤੁਸੀਂ। ਇਸ ਤੋਂ ਬਾਅਦ ਆ ਛੋਟੀ ਰੇਂਜ ਦਾ ਟਰੈਕਟਰ ਆ ਗਿਆ 241 ਮੈਸੀ ਪਲੈਨਟਰੀ ਡਰਾਈਵ। ਛੋਟੇ ਕਿਸਾਨ ਭਰਾ ਜਿਹੜੇ ਵੀ ਆਪਣੇ ਮੇਰੇ ਨਾਲ ਦੇ ਆ। ਸਾਈਡ ਗੇਅਰ ਦੇ ਵਿੱਚ ਵੈਟ ਬ੍ਰੇਕ ਤਾਂ ਆਉਂਦਾ ਹੀ ਆ, ਇਹ ਪਾਵਰ ਸਟੀਅਰਿੰਗ ਆ, ਸਿੰਗਲ ਜੈਕ ਜਿਹੜੇ ਹਾਲੈਂਡ ਓਰੀਜਨਲ ਆਉਂਦਾ। ਤੇ ਇਹ ਵੀ ਟਰੈਕਟਰ ਬਹੁਤ ਪਸੰਦ ਕਰਿਆ ਸੀ, ਪਿੱਛੇ ਭਰਾਵਾਂ ਨੇ ਵੀਡੀਓ ਪਾਈ ਸੀ ਆਪਣਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਜੀ? ਤੁਸੀਂ ਦੇਖ ਰਹੇ ਹੋ bhalwan tractor patiala ਦਾ, ਮੇਰਾ ਨਾਮ ਆ ਸੰਦੀਪ ਸਿੰਘ। ਟਰੈਕਟਰ ਤੁਹਾਨੂੰ ਬੰਗਾਲ ਨੰਬਰ ਦਿਖਾਈ ਦੇ ਆ, ਰੋਜ਼ ਪਟਿਆਲੇ ਦੀ ਅਪਡੇਟ ਦੇਈਦੀ ਆ। ਸਟਾਰਟਿੰਗ 'ਚ ਬੇਨਤੀ ਕਰਦੀ ਆ ਸਾਰੇ ਭਰਾਵਾਂ ਨੂੰ, ਬਾਈ ਚੈਨਲ ਨੂੰ ਸਪੋਰਟ ਕਰੋ, ਫੇਸਬੁੱਕ ਤੇ ਵੀ, YouTube ਤੇ ਵੀ bhalwan tractor patiala, Instagram ਤੇ ਵੀ ਆਈਡੀ ਆਪਣੀ। ਸਾਰੇ ਟਰੈਕਟਰ ਪਾਰਟਸ ਦੀ ਇਨਫੋਰਮੇਸ਼ਨ ਦੇਈਦੀ ਆ ਤੁਹਾਨੂੰ, ਜੋ ਪਟਿਆਲੇ ਦੇ ਵਿੱਚ ਟਰੈਕਟਰ ਆਉਂਦੇ ਆ, ਬੰਗਾਲ ਨੰਬਰ 50 50 ਡੀ 53 10, ਜਿੰਨਾ ਵੀ ਡੇਲੀ ਦੀ ਡੇਲੀ ਨਵਾਂ ਟਰੈਕਟਰ ਜਿਹੜਾ ਵੀ ਆਉਂਦਾ, ਨਵਾਂ ਪੁਰਾਣਾ ਸੇਲ ਹੋਣ ਵਾਲਾ ਟਰੈਕਟਰ ਪਾਰਟਸ ਬਾਰੇ, ਦੂਰੋਂ ਨੇੜਿਓਂ ਜਿੱਥੋਂ ਵੀ ਭਰਾ ਬੈਠੇ ਆ, ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਜਿੰਨੇ ਦੋਸਤ ਮਿੱਤਰ ਸਾਰਿਆਂ ਨੂੰ ਐਕੂਰੇਸੀ ਦੇ ਵਿੱਚ ਅਪਡੇਟ ਦੇਈਦੀ ਆ ਸਾਰੀ ਪਟਿਆਲੇ ਕੀ ਹੋਣ ਦਾ, ਰੇਟਾਂ ਦੀ, ਮਾਡਲਾਂ ਦੀ। ਤੇ ਤੁਸੀਂ ਵੀ ਭਰਾ ਦੀ ਸਪੋਰਟ ਕਰੋ ਵੱਧ ਤੋਂ ਵੱਧ। ਤੇ ਆਜੋ ਸਾਰਾ ਟਰੈਕਟਰ ਤੁਹਾਨੂੰ ਦਿਖਾਉਣਾ। ਸਾਰੀ ਕਲੀਅਰ ਕੰਡੀਸ਼ਨ ਆਪਾਂ ਵੀਡੀਓ ਦੇ ਵਿੱਚ ਦੱਸੀ ਦੀ ਹੈ, ਵਿਦ ਰੇਟ ਦੱਸੀ ਦੀ ਆ। ਰੇਟ ਸਾਰੀਆਂ ਚੀਜ਼ਾਂ ਦੇ ਪ੍ਰੋਪਰ ਤੁਹਾਨੂੰ ਪਤਾ ਸੋਸ਼ਲ ਮੀਡੀਆ ਤੇ ਨਹੀਂ ਦੱਸੇ ਜਾਂਦੇ, ਅੱਗੇ ਦੀ ਅੱਗੇ ਵਪਾਰੀਆਂ ਨੇ ਵੀ ਟਰੈਕਟਰ ਲੈ ਜਾਣੇ ਆ, ਕਿਸੇ ਨੇ ਵੇਚਣ ਵਾਸਤੇ ਲੈ ਜਾਣਾ। ਜੇ ਅੱਜ ਆਪਾਂ ਸਾਰਾ ਕੁਝ ਸੋਸ਼ਲ ਮੀਡੀਆ ਤੇ ਦੱਸਦੇ ਹਾਂ ਤਾਂ ਅਗਲੇ ਤੋਂ ਅੱਗੇ ਵੀ ਦਿੱਕਤ ਆਉਂਦੀ ਆ। ਬਾਕੀ ਭਰਾ ਆਪ ਸਿਆਣੇ ਆ, ਤੁਸੀਂ WhatsApp ਤੇ DM ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਤੁਹਾਨੂੰ ਸਾਰੀ ਇਨਫੋਰਮੇਸ਼ਨ ਆਪਾਂ ਦਿੰਨੇ ਆ। ਬਾਕੀ ਕਾਲ ਕਰ ਲਿਆ ਕਰੋ, WhatsApp ਤੇ ਕਈ ਵਾਰ ਫ੍ਰੀ ਨਹੀਂ ਹੁੰਦਾ, ਅਟੈਂਡ ਨਹੀਂ ਹੁੰਦੀ ਸੇਮ ਟਾਈਮ, ਤਾਂ ਤੁਸੀਂ WhatsApp ਕਰੋ, ਤੁਹਾਨੂੰ ਸਾਰੀ ਡਿਟੇਲ, ਸਾਰੇ ਰੇਟ। ਸਾਡੀ ਵੀਡੀਓ ਕਦੇ ਵੀ ਤੁਹਾਡਾ ਟਾਈਮ ਨਹੀਂ ਖਰਾਬ ਕਰੂਗੀ, ਪੂਰੀ ਤੁਹਾਨੂੰ ਨੌਲੇਜ ਦੇਈ ਆ, ਸਾਰਾ ਕੁਝ ਦੱਸੀਦਾ ਵੀ ਕੀ ਆ ਪਟਿਆਲੇ ਦੇ ਵਿੱਚ ਕੀ ਹੋਣ ਦੇ। ਆਜੋ ਅੱਗੇ ਟਰੈਕਟਰ ਦੀ ਨਿਗਾਹ ਮਰਾ ਦੇਣਾ ਤੁਹਾਨੂੰ ਸਾਰਿਆਂ। ਮੈਨੂੰ ਦੇ ਦਿਓ ਕੈਮਰਾ ਭਾਜੀ ਤੁਸੀਂ, ਤੇ ਆਜੋ ਸਾਰੀ ਤੁਹਾਨੂੰ ਅੱਗੇ ਨਿਗਾਹ ਮਰਾਉਣਾ। 50 50 ਡੀ ਟਰੈਕਟਰ ਆ, 2017 ਮਾਡਲ ਆ, ਰੇਟ ਵੀ ਤੁਹਾਨੂੰ ਦੱਸਦਾ। ਤੇ ਕੰਡੀਸ਼ਨ ਦੇਖੋ ਪਹਿਲਾਂ ਟਰੈਕਟਰ ਦੀ, ਦੂਰੋਂ ਹੋ ਕੇ ਤੁਹਾਨੂੰ ਕੰਡੀਸ਼ਨ ਦਿਖਾਉਣਾ, ਅੱਗਿਓਂ ਸਾਹਮਣੇ ਪਾਸਿਓਂ ਸਾਰਾ। ਟਾਇਰ ਵੀ ਇਹ ਹੈਗਾ ਤੁਹਾਡਾ ਲੈਫਟ ਟਾਇਰ ਆ ਕਲੱਚ ਵਾਲੇ ਪਾਸੇ ਦਾ, ਤੇ ਆ ਅਗਲਾ, ਤੇ ਆ ਜਾਓ ਤੁਸੀਂ ਬ੍ਰੇਕ ਵਾਲੇ ਪਾਸੇ ਦਾ, ਸੋਰੀ ਪਿੱਛੋਂ ਕਲੱਚ ਵਾਲਾ ਕਹਿ ਤਾ। ਤੇ ਆ ਲਓ ਜੀ ਅੱਗਿਓਂ ਟਰੈਕਟਰ ਦੇਖ ਲਓ, ਨਿਗਾਹ ਮਾਰ ਲਓ, ਸਾਰੀ ਸ਼ੋਅ ਸ਼ੂ ਰੰਗ ਆ ਕਿ ਰੀਜਨਲ ਆ, ਇਹ ਆ ਕੇ ਤੁਸੀਂ ਆਪਣੀ ਤਸੱਲੀ ਕਰਨੀ ਆ। ਆਪਾਂ ਚੀਜ਼ ਦੀ ਸੇਲ ਦੀ ਦੱਸਦੇ ਆ ਤੇ ਰੇਟ ਦਾ ਦੱਸਦੇ ਆ। ਕੋਈ ਚੀਜ਼ ਪੇਂਟ ਆ ਕਿ ਨਹੀਂ ਪੇਂਟ, ਹੁਣ ਇਹ ਚੀਜ਼ ਦਾ ਤਾਂ ਦੇਖੋ ਮੁੱਦਾ ਹੀ ਨਹੀਂ ਹੈਗਾ। ਇਹ ਤੁਸੀਂ ਜਦੋਂ ਚੀਜ਼ ਲੈਣੀ ਆਪ ਆ ਕੇ ਤਸੱਲੀ ਕਰਕੇ ਲੈਣੀ ਤਾਂ ਆਪਣੀ ਆ ਕੇ ਕਰਿਆ ਵੀ ਕਰੋ, ਕਿਉਂ ਟਚਿੰਗ ਫਚਿੰਗ ਕਈ ਟਰੈਕਟਰ ਮਾੜੇ ਮੋਟੇ ਜਿੱਥੋਂ ਰੰਗ ਰੁੰਗ ਉਤਰਿਆ ਹੁੰਦਾ ਕਰਾਉਂਦੇ ਵੀ ਆ ਕਈ ਲੋਕ। ਉਹਦੇ ਵਿੱਚ ਆਪਣਾ ਐਵੇਂ ਗੱਲ ਤੁਹਾਨੂੰ ਕਹੀਏ ਤਾਂ ਤੁਸੀਂ ਕਹਿ ਦੋ ਵੀ ਆਹ ਚੀਜ਼ ਤਾਂ ਯਾਰ ਪੇਂਟ ਹੋਈ ਆ, ਇਸ ਕਰਕੇ ਆਪਾਂ ਕਈ ਚੀਜ਼ਾਂ ਵਿੱਚ ਕਹੀਆਂ ਜਾਂਦੀਆਂ, ਪਰ ਆਪਾਂ ਗੁਰੇਜ਼ ਕਰੀਦਾ ਸਾਰੀ ਗੱਲ, ਜਿੱਥੇ ਜੈਨੂਅਨ ਗੱਲ ਆ ਉਹੀ ਕਰੀਦੀ ਆ। 2017 ਮਾਡਲ ਦਾ ਟਰੈਕਟਰ, 3,65,000 ਰੁਪਿਆ ਡਿਮਾਂਡ ਆ ਟਰੈਕਟਰ ਦੀ। ਸਾਰਾ ਟਰੈਕਟਰ ਦੇਖ ਲਓ ਤੁਸੀਂ।
ਤੇ ਆਪਣਾ ਜਿਹੜੀ ਚੀਜ਼ ਓਰੀਜਨਲ ਆ, ਉਹ ਚੀਜ਼ ਤੇ ਨਿਗਾਹ ਮਰਾ ਦਿੰਦੇ ਆ। ਹੁਣ ਆਹ ਟਰੈਕਟਰ ਇੱਥੋਂ ਖੁੱਲ੍ਹਾ ਨਹੀਂ ਹੋਇਆ, ਠੀਕ ਆ ਜੀ, ਇੱਥੇ ਪੇਂਟ ਪੂੰਟ ਨਹੀਂ ਵੱਜਾ, ਸਪੈਂਡਲਾਂ ਸਪੁੰਡਲਾਂ ਦੇ ਪੇਂਟ ਨਹੀਂ ਹੋਇਆ, ਟਾਇਰ ਓਰੀਜਨਲ ਆ। ਜਿਵੇਂ ਆ ਗੇਅਰ ਲੀਵਰ ਤੇ ਆ ਮੈਨੂੰ ਲੱਗਦਾ ਰੰਗ ਵੱਜਾ ਸ਼ਾਇਦ, ਤੇ ਕਿਉਂ ਇਹਨਾਂ ਦੇ ਇੱਥੇ ਐਲੂਮੀਨੀਅਮ ਜੇ ਤੇ ਰੰਗ ਉਤਰ ਜਾਂਦਾ ਹੁੰਦਾ। ਤੇ ਬਾਕੀ ਮਰਗਾੜ ਮਰਗੂੜ ਓਰੀਜਨਲ ਆ ਸਾਰੇ ਟਰੈਕਟਰ ਦੇ। ਆ ਥੱਲਿਓਂ ਫਿਲਟਰ ਤੋਂ ਰੰਗ ਉਤਰਿਆ ਤੇ ਆ ਓਰੀਜਨਲ ਆ, ਦੇਖ ਸਕਦੇ ਆ ਤੁਸੀਂ। 3 ਲੱਖ ਤੇ 65 ਭਰਾ ਇਹਦੀ ਡਿਮਾਂਡ ਕਰਦਾ ਜਿਹਦਾ ਟਰੈਕਟਰ ਆ, ਮੇਰਾ ਨੀਗਾ। ਆਪਾਂ ਐਜ਼ ਏ ਸਪੋਰਟ ਵੀਡੀਓ ਵੀ ਪਾ ਦਈਦੀ ਆ, ਕਿਸੇ ਦਾ ਵੀ ਟਰੈਕਟਰ ਆਉਂਦਾ ਵਾ, ਐ ਹੁੰਦਾ ਵੀ ਇਨਫੋਰਮੇਸ਼ਨ ਦੇਣੀ ਹੁੰਦੀ ਆ, ਸਾਰਾ ਲੋਟ ਸਾਡੇ ਕੋਲ ਨਹੀਂ ਆਉਂਦਾ। ਆਪਣਾ ਚੈਨਲ ਆ ਤੇ ਆਪਾਂ, ਮੇਰਾ ਚੈਨਲ ਹੋਣ ਦੇ ਨਾਤੇ ਮੈਨੂੰ ਤਾਂ ਐ ਹੁੰਦਾ ਵੀ ਆਪਾਂ ਯਾਰ ਇਨਫੋਰਮੇਸ਼ਨ ਦਈਏ ਸਾਰੇ ਭਰਾਵਾਂ ਨੂੰ। ਕਿਸੇ ਕੋਲ ਕਿਸੇ ਟਾਈਮ ਸਾਡੇ ਕੋਲ ਨਹੀਂ ਵੀ ਕੋਈ ਪ੍ਰੋਵਾਈਡ ਹੁੰਦੀ ਹਰ ਇੱਕ ਚੀਜ਼, ਤੇ ਕਿਸੇ ਕੋਲ ਵੀ ਆਉਂਦੀ ਹੈ ਤੇ ਆਪਾਂ ਦੇਖੋ ਤੁਹਾਨੂੰ ਜਾਣਕਾਰੀ ਦੇ ਦਈਦੀ ਆ। ਪਟਿਆਲੇ ਦੇ ਵਿੱਚ ਜੋ ਵੀ ਚੀਜ਼ ਆਉਂਦੀ ਆ, ਮੈਨੂੰ ਲੱਗਦਾ ਭਰਾ ਨੇ ਹੁੱਕ ਦੁਬਾਰਾ ਪਾਈ ਆ, ਹੁੱਕ ਨਾਲ ਨਹੀਂ ਆਈ ਹੋਈ ਟਰੈਕਟਰ ਦੀ, ਕਿ ਹੁੱਕਾਂ ਘਸੀਆਂ ਹੀ ਆਉਂਦੀ ਆ ਉੱਧਰ, ਜ਼ਿਆਦਾ ਹੁੱਕਾਂ ਤੋਂ ਹੀ ਕੰਮ ਲੈਂਦੇ ਆ, ਹੋਰ ਪੀਟੀਓ ਸ਼ੀਟੀਓ ਤੋਂ ਉਹਨਾਂ ਦਾ ਮੇਰੇ ਖਿਆਲ ਉਹਨਾਂ ਦਾ ਕੰਮ ਘੱਟ ਆ। ਛੋਟੀਆਂ ਛੋਟੀਆਂ ਟਰਾਲੀਆਂ ਬੰਗਾਲ ਦੇ ਵਿੱਚ ਜਿਹੜੀਆਂ ਚੱਲਦੀਆਂ। ਤੇ ਉਹ ਤੋਂ ਦੂਜਾ ਨੰਬਰ ਆ ਗਿਆ ਆਹ RX CM series, RX ਜਿਹੜਾ ਆਇਆ 47, ਇਹਦੀ ਡਿਮਾਂਡ ਹੈਗੀ ਆ ਭਾਈ 3,95,000 ਰੁਪਈਆ। 4x4 ਆ ਇਹ, ਇਹ ਵੀ ਦੇਖ ਲਓ ਤੁਸੀਂ। ਇੱਧਰ ਚੱਲਦੇ ਛੋਟੇ ਟਰੈਕਟਰ ਹੀ ਆ ਬੰਗਾਲ ਦੇ ਵਿੱਚ। ਮਾੜੀਆਂ ਮੋਟੀਆਂ ਸੀਲਾਂ ਲੀਕ ਇਹਦੀਆਂ, ਤੁਹਾਨੂੰ ਕਰਾਉਣੀ ਪੈਣੀਆਂ, ਕਈ ਵਾਰ ਸੁੱਕ ਜਾਂਦੀਆਂ ਸੀਲਾਂ। ਤੇ ਪਿਛਲਾ ਹਿੱਸਾ ਇਹਦਾ ਆ ਚੈੱਕ ਕਰ ਲਓ ਆ ਕੇ। ਕਈਆਂ ਨੂੰ ਛੋਟੇ ਟਰੈਕਟਰ ਵੀ 4x4 ਲੋੜ ਆ, ਕਿ ਉਹ ਹਰ ਇੱਕ ਬੰਦੇ ਦਾ ਕੰਮ ਹੁੰਦਾ, ਹਰ ਇੱਕ ਦਾ ਸਿਸਟਮ ਹੁੰਦਾ, ਜਿਹੋ ਜਿਹਾ ਕਿਸੇ ਦਾ ਕੰਮ ਆ, ਉਹ ਤੁਸੀਂ ਆਪਣਾ ਤਸੱਲੀ ਕਰ ਲਿਓ ਆ ਕੇ। ਇਹ ਵੀ ਪਟਿਆਲੇ ਖੜ੍ਹਾ ਤੇ ਇਹ ਮੁੰਡਾ ਕਾਕੂ ਆ, 333 ਨੰਬਰ ਦੁਕਾਨ ਤੇ ਇਹ ਟਰੈਕਟਰ ਖੜ੍ਹਾ। ਮੈਨੂੰ ਫੋਨ ਕਰਨ ਦੀ ਲੋੜ ਨਹੀਂ, ਸਿੱਧਾ 333 ਨੰਬਰ ਦੁਕਾਨ ਤੇ ਤੁਸੀਂ ਜਾ ਕੇ ਇਹ ਟਰੈਕਟਰ ਆਪਣਾ ਦੇਖ ਸਕਦੇ ਹੋ। ਗੁਰੂ ਤੇਗ ਬਹਾਦਰ ਸਾਹਿਬ ਟਰੈਕਟਰ ਮਾਰਕੀਟ ਪਟਿਆਲਾ ਦੀ ਇਹ ਵੀਡੀਓ ਆ। ਇਹ ਇੱਕ 750 ਖੜ੍ਹਾ ਜੀ, 750 ਇਹ ਹੈਗਾ ਜੀ 17 ਮਾਡਲ, 3 ਲੱਖ ਤੇ 45 ਹਜ਼ਾਰ ਡਿਮਾਂਡ ਆ ਇਹਦੀ। ਇਹਦੇ ਟਾਇਰ ਤੁਸੀਂ ਵੇਖ ਲਓ ਕਿੰਨੀ ਕੁ ਗੁੱਡੀ ਆ। ਪੈਸਿਆਂ ਦੇ ਵਿੱਚ ਵੱਧ ਘੱਟ ਕਹੀ ਜਾਂਦੀ ਗੱਲ, ਕੋਈ ਕਿੰਨੇ ਪੈਸੇ ਟਾਇਰ ਗਿਣਦਾ, ਕੋਈ ਕਿੰਨੇ ਪੈਸੇ ਗਿਣਦਾ, ਉਹ ਤੁਸੀਂ ਕਲੀਅਰ ਅੱਜ ਵੀਡੀਓ ਤੁਹਾਨੂੰ ਸਾਹਮਣੇ ਦਿਖਣ ਦੇ ਆ। ਟਾਇਰ ਤੁਸੀਂ ਆਪਣੇ ਚੈੱਕ ਕਰੋ ਵੀ ਕਿੰਨੀ ਕੁ ਗੁੱਡੀ ਆ। ਤੇ 2017 ਮਾਡਲ ਡਬਲ ਕਲੱਚ RX 750, 3 lakh ਤੇ 45 ਹਜ਼ਾਰ ਡਿਮਾਂਡ ਆ ਇਸ ਟਰੈਕਟਰ ਦੀ। ਆਹ ਲਓ ਪਿੱਛੋਂ ਵੀ ਦਿਖਾ ਦਈਏ, ਰੰਗ ਫੰਗ ਜੋ ਵੀ ਤੁਸੀਂ ਆਪਣਾ ਦੇਖਣਾ ਆ ਕੇ ਤਸੱਲੀ ਆਪਣੀ ਜ਼ਰੂਰ ਕਰਿਆ ਕਰੋ ਆਪਣੀ ਹਰ ਇੱਕ ਗੱਲ ਦੀ, ਪੇਪਰਾਂ ਦੀ, ਕਿਸੇ ਚੀਜ਼ ਦੀ ਵੀ ਇਹਦਾ ਰਿਵਰਸ PTO ਹੈਗਾ ਕਿ ਨਹੀਂ ਹੈਗਾ, ਜਿਵੇਂ ਰਿਵਰਸ ਦਾ ਸਟੀਕਰ ਆ, ਡਬਲ ਕਲੱਚ ਹੈ ਨਹੀਂ ਹੈ, ਇਹ ਤੁਹਾਡਾ ਕੰਮ ਆ ਬਾਈ ਜੀ। ਮੇਰਾ ਤਾਂ ਚੈਨਲ ਆ, ਆਪਾਂ ਦੇਣੀ ਆ ਜਾਣਕਾਰੀ ਮਾਡਲ ਦੀ, ਰੇਟ ਦੀ, ਕਿ ਕੰਪੈਰੀਜ਼ਨ ਕਰ ਸਕਦਾ ਬੰਦਾ ਬਾਹਰ ਕਿਤੇ ਚੀਜ਼ ਲੈਂਦਾ ਵੀ ਪਟਿਆਲੇ ਰੇਟ ਆਹ ਮੰਗਦੇ ਆ ਜਾਂ ਸਾਨੂੰ ਚੀਜ਼ ਮਿਲਦੀ ਆ ਜਾਂ ਵੇਚਣੀ ਆ ਕਿਸੇ ਨੇ, ਠੀਕ ਆ ਜੀ। ਤੇ ਇਹ ਤੋਂ ਬਾਅਦ ਅਰਜਨ ਰਹਿ ਗਏ ਦੋ ਤਿੰਨ, ਤੁਹਾਨੂੰ ਉਹ ਵੀ ਨਿਗਾਹ ਮਰਾ ਦਾਂ। ਮੈਂ ਜ਼ਿਆਦਾ ਸਪੈਸ਼ਲੀ ਆ ਜੌਨ ਡੀਅਰ ਕਰਕੇ ਆਇਆ ਸੀਗਾ, ਜੌਨ ਡੀਅਰ ਸਭ ਤੋਂ ਵੱਧ ਜਿਹੜੇ ਵਿਕਣ ਦੇ ਅੱਜ ਦੇ। ਇੱਕ ਹੋਲੈਂਡ, ਹੋਲੈਂਡ 710 ਦੀ ਤੁਹਾਨੂੰ ਅੱਜ ਕਲੀਅਰ ਵੀਡੀਓ ਦਿਖਾਉਣਾ ਸਾਰੀ। ਬਹੁਤ ਸਾਫ਼ ਟਰੈਕਟਰ ਆਇਆ 710। ਤੋਂ ਬਾਅਦ ਆ ਛੋਟੀ ਰੇਂਜ ਦਾ ਟਰੈਕਟਰ ਆ ਗਿਆ 241 ਮੈਸੀ ਪਲੈਨਟਰੀ ਡਰਾਈਵ। ਛੋਟੇ ਕਿਸਾਨ ਭਰਾ ਜਿਹੜੇ ਵੀ ਆਪਣੇ ਮੇਰੇ ਨਾਲ ਦੇ ਆ, ਥੋੜ੍ਹੀ ਪੈਲੀ ਵਾਲੇ ਸਸਤੀ ਰੇਂਜ ਦਾ ਟਰੈਕਟਰ, ਪਲੈਨਟਰੀ ਡਰਾਈਵ ਆ, ਤੇਲ ਬ੍ਰੇਕਾਂ ਟਰੈਕਟਰ। ਦੇਖੋ ਜਿਵੇਂ ਰੇਟ ਹੁੰਦਾ ਨਾ, ਜਿਵੇਂ 1.5-2 ਲੱਖ ਦੀ ਰੇਂਜ ਦੇ ਟਰੈਕਟਰ ਤਾਂ ਉਹਨਾਂ ਨੂੰ ਟਾਇਰ ਘੱਟ ਮਿਲਣਗੇ। ਇਹ ਗੱਲ ਦਿਮਾਗ 'ਚ ਵੀਰੇ ਬਿਠਾ ਲਓ। ਜੇ ਕਿਸੇ ਟਰੈਕਟਰ ਦੇ ਟਾਇਰ ਵੱਧ ਆ ਤੇ ਰੇਟ ਘੱਟ ਆ, ਉਹਦੇ 'ਚ ਕੋਈ ਨਾ ਕੋਈ ਕਮੀ ਪੇਸ਼ੀ ਹੋਊਗੀ। ਜਿਹੜਾ ਹੁਣ ਆ ਪਲੈਨਟਰੀ ਡਰਾਈਵ ਟਰੈਕਟਰ ਆ, ਇਹ 2 ਲੱਖ ਦੀ ਰੇਂਜ ਦੇ ਵਿੱਚ ਆ। ਟਰੈਕਟਰ ਉੱਚਾ ਮਾਡਲ ਆ, 12 ਮਾਡਲ ਟਰੈਕਟਰ ਆ, planetary drive, Massey side gear ਤੇ ਬਹੁਤ ਵਧੀਆ ਟਰੈਕਟਰ ਆ। ਕਿਸਾਨ ਵਾਸਤੇ ਖਰਚਾ ਘੱਟ ਆ, ਛੋਟੇ ਕਿਸਾਨ ਵਾਸਤੇ ਬਹੁਤ ਵਧੀਆ, ਸਾਈਡ ਗੇਅਰ ਤੇਲ ਬ੍ਰੇਕਾਂ ਦੇ ਵਿੱਚ ਆ ਟਰੈਕਟਰ, ਠੀਕ ਆ ਜੀ। ਉਹ ਤੋਂ ਬਾਅਦ ਆ ਫੇਰ ਆ ਥੋੜ੍ਹਾ ਜਿਹਾ ਵੱਡੀ ਰੇਂਜ ਦੇ ਵਿੱਚ ਆ ਗਿਆ, 3.5 ਤੁਨ ਦੀ ਰੇਂਜ ਦੇ ਵਿੱਚ ਆ ਗਿਆ। Holland 6010 XL series ਆ ਗਏ, ਜਿਨ੍ਹਾਂ ਨੇ ਵੱਡੇ 60 ਹਾਰਸ ਪਾਵਰ ਟਰੈਕਟਰ ਲੈਣੇ ਆ, ਟਰਬੋ ਟਰੈਕਟਰ ਆ ਇਹ। ਇਹ ਵੀ ਟਰੈਕਟਰ ਬਹੁਤ ਸੋਹਣਾ ਟਰੈਕਟਰ ਆ, ਜਿਨ੍ਹਾਂ ਨੇ ਵੱਡੇ ਟਰੈਕਟਰ ਲੈਣੇ ਆ ਚਾਰ ਚੂਰ ਵਾਲੀਆਂ ਮਸ਼ੀਨਾਂ ਤੇ, ਇਹਨਾਂ ਦੀ ਲਿਫਟ ਬਹੁਤ ਕਾਮਯਾਬ ਆ। ਇੱਕ 3 ਸਪੀਡ ਹੋਣ ਕਰਕੇ ਰੇਟ ਦੇ ਵਿੱਚ ਸਭ ਤੋਂ ਸਸਤਾ ਟਰੈਕਟਰ ਜਿਹੜਾ ਆਉਂਦਾ ਇਹ, ਉਹ 3.5 ਲੱਖ ਦੀ ਰੇਂਜ ਦਾ 60 ਹਾਰਸ ਪਾਵਰ ਟਰੈਕਟਰ ਬਹੁਤ ਘੱਟ ਆ ਤੇ ਬਹੁਤ ਵਧੀਆ ਆਪਸ਼ਨ ਹੈ ਇਹ ਵੀ। ਇਹ ਵੀ ਚੈੱਕ ਕਰ ਸਕਦੇ ਆ ਤੁਸੀਂ, ਟਰੈਕਟਰ ਬਹੁਤ ਸਾਫ ਸੁਥਰਾ ਖੜਾ ਤੇ ਟਾਇਰ ਟੂਰ ਆਪਣੇ ਚੈੱਕ ਕਰ ਲਓ ਟਰੈਕਟਰ ਦੇ। ਟਰਬੋ ਟਰੈਕਟਰ ਆ, 60 ਹਾਰਸ ਪਾਵਰ ਆ, XL series ਆ, 6010। ਉਹ ਤੋਂ ਬਾਅਦ ਆ ਫੇਰ ਛੋਟੀ ਰੇਂਜ ਦੇ ਵਿੱਚ 4010 ਆ ਗਿਆ, power steering. Power steering tractor ਆ। ਪਾਵਰ ਸਟੀਅਰਿੰਗ ਜਿਹੜੇ ਆ ਟਰੈਕਟਰ ਓਰੀਜਨਲ ਵੇਟ ਤੱਕ ਇਹਨੂੰ ਟਰੈਕਟਰ ਨੂੰ ਨਾਲ ਲੱਗੇ ਪਿਛਲੇ ਰਿਮਾਂ ਨੂੰ। ਇਹ ਟਰੈਕਟਰ 1,80,000 ਦੀ ਰੇਂਜ ਦਾ। ਇਹਦੇ ਵਿੱਚ ਪਾਵਰ ਸਟੀਅਰਿੰਗ ਦੀ ਬੜੀ ਵਧੀਆ ਆਪਸ਼ਨ ਆ। ਟਾਇਰ ਤਾਂ ਟਰੈਕਟਰ ਨੂੰ ਗੁਜ਼ਾਰੇ ਲਾਇਕ ਹੀ ਆ, ਬਾਕੀ ਸੈਲਫ ਸਟਾਰਟ ਮਿਲੂਗਾ ਮੌਕੇ ਤੇ, ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਆ, ਠੀਕ ਆ ਜੀ। ਤੇ ਇਹ ਵੀ ਟਰੈਕਟਰ ਨਿਗਾਹ ਮਾਰ ਲਓ ਤੁਸੀਂ, ਸਾਈਡ ਗੇਅਰ ਦੇ ਵਿੱਚ ਵੈਟ ਬ੍ਰੇਕ ਤਾਂ ਆਉਂਦਾ ਹੀ ਆ, ਇਹ ਪਾਵਰ ਸਟੀਅਰਿੰਗ ਆ, ਸਿੰਗਲ ਜੈਕ ਜਿਹੜੇ ਹਾਲੈਂਡ ਨੂੰ ਓਰੀਜਨਲ ਆਉਂਦਾ। ਤੇ ਇਹ ਵੀ ਟਰੈਕਟਰ ਬਹੁਤ ਪਸੰਦ ਕਰਿਆ ਸੀ, ਪਿੱਛੇ ਭਰਾਵਾਂ ਨੇ ਵੀਡੀਓ ਪਾਈ ਸੀ ਆਪਣਾ ਬਲਜਿੰਦਰ ਮਾਨ ਵਾਲੇ ਪੇਜ ਤੇ ਵੀ ਇਹਦੀ ਹਾਲੈਂਡ ਦੀ ਬਹੁਤ ਫੋਨ ਵੀ ਆਏ। ਇਹ ਟਰੈਕਟਰ ਆਇਆ ਵੀ ਬੜੀ ਦੇਰ ਬਾਅਦ ਆ ਹੁਣ। ਤੇ ਇਹ ਖਰਚੇ ਵੱਲੋਂ ਟਰੈਕਟਰ ਬਹੁਤ ਘੱਟ ਆ, ਕਿਉਂ ਸਿੰਪਸਨ ਇੰਜਣ ਆ ਗਏ ਇਹਨਾਂ ਦੇ ਵਿੱਚ। ਸਿੰਪਸਨ ਇੰਜਣ ਜਿਹੜੇ ਵੀ ਟਰੈਕਟਰ ਦੇ ਵਿੱਚ ਹੋਊਗਾ, ਤੁਹਾਨੂੰ ਪਤਾ ਉਹਦੇ ਵਿੱਚ ਖਰਚਾ ਘੱਟ ਆ। ਇਹਦਾ ਇੱਕ 327 ਵਾਲਾ ਇੰਜਣ ਆ, ਵੱਡਾ ਇੰਜਣ ਆ, ਹਾਰਸ ਪਾਵਰ ਇਹਦੀ ਵੱਧ ਹੁੰਦੀ ਹੈ, ਇੰਜਣ ਵੱਡੇ ਆਏ ਇਹਨਾਂ 'ਚ ਹਾਲੈਂਡ ਦੇ ਵਿੱਚ। 855 FE ਇਹ ਟਰੈਕਟਰ ਹੈਗਾ ਭਾਜੀ ਤਿੰਨ ਤੁੰਦੇ ਘਰਾਂ ਦੇ ਵਿੱਚ। ਟਰੈਕਟਰ ਦੇ ਟਾਇਰ ਵੇਖ ਲਓ ਪਿੱਛੋਂ ਤੁਸੀਂ, 16 ਦੇ ਟਾਇਰ ਪਿਛਲੇ ਆ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ। ਸਭ ਤੋਂ ਵੱਡੀ ਗੱਲ ਰਿਵਰਸ PTO ਆ। ਰਿਵਰਸ PTO ਜਿਨ੍ਹਾਂ ਨੂੰ ਲੋੜ ਆ ਭਰਾਵਾਂ ਨੂੰ, ਰਿਵਰਸ PTO ਦੇ ਵਿੱਚ ਟਰੈਕਟਰ। ਤੇ ਇਹ 855। ਆ ਜੋ ਟਰੈਕਟਰ ਜਿਹੜੇ ਜਿਹੜੇ ਰਹਿ ਗਏ ਤੁਹਾਨੂੰ ਉਹ ਵੀ ਨਿਗਾਹ ਮਰਾ ਦਾਂ। ਤੇ ਇਹ ਤੋਂ ਬਾਅਦ ਆ ਹੈਗੇ ਆ ਜੀ 47 ਤੇ 605 ਅਰਜਨ 6055, ਉਹਨਾਂ ਦੇ ਵੀ ਤੁਹਾਨੂੰ ਨਿਗਾਹ ਮਰਾ ਦਈਏ। 750 RX ਤੇ ਆਹ ਆ ਗਿਆ ਜੀ ਵਰਲਡ ਟਰੈਕ। ਵਰਲਡ ਟਰੈਕ ਬਹੁਤ ਵਧੀਆ ਟਰੈਕਟਰ ਆ, 3 ਸਪੀਡ ਆ, 24 ਸਪੀਡ ਜਿਹੜਾ ਤੁਹਾਨੂੰ ਪਤਾ ਟਰੈਕਟਰ ਆਉਂਦਾ। ਇਹ ਵੀ ਟਰੈਕਟਰ 60 ਹਾਰਸ ਪਾਵਰ ਦੇ ਵਿੱਚ, 60 ਹਾਰਸ ਪਾਵਰ ਕੈਟਾਗਰੀ ਵਰਲਡ ਟਰੈਕ। ਇੱਕ ਇਹ ਵੀ 3 ਸਪੀਡ ਦੇ ਵਿੱਚ 3.5 ਦੇ ਰੇਂਜ ਦੇ ਵਿੱਚ ਟਰੈਕਟਰ ਆ। ਇਹ ਵੀ ਤੁਹਾਡੇ ਵਾਸਤੇ ਬਹੁਤ ਵਧੀਆ ਆਪਸ਼ਨ ਆ ਜਿਨ੍ਹਾਂ ਨੇ 3 ਸਪੀਡ ਟਰੈਕਟਰ ਲੈਣਾ। 3 ਤੋਂ ਪਲੱਸ ਰੇਂਜ ਮਿਲੂਗਾ ਜਿਹੜਾ ਵੀ ਤੁਹਾਨੂੰ 3 ਸਪੀਡ ਟਰੈਕਟਰ ਮਿਲੂਗਾ। ਇਹ ਜਾਣਕਾਰੀਆਂ ਤੁਹਾਨੂੰ ਆਪਾਂ ਸਾਰੀਆਂ ਸਾਂਝੀਆਂ ਕਰ ਦਿੰਦੇ ਆ ਵੀਡੀਓ ਦੇ ਵਿੱਚ। ਤੇ 6055 ਦੇ ਬੜੇ ਫੋਨ ਆਉਂਦੇ ਭਰਾਵੋ, ਇਹ ਵੀ ਦੇਖ ਲਓ ਟਰੈਕਟਰ। ਇਹ ਟਰੈਕਟਰਾਂ ਦੇ ਖੋਲ੍ਹਣ ਦੀ ਰੇਂਜ ਆ 3.5 ਤੋਂ ਲੱਖ ਟਰੈਕਟਰ ਖੋਲ੍ਹ ਕੇ ਇਹ ਟਰੈਕਟਰ ਕਰ ਜਾਂਦੇ ਆ। ਤੇ ਉਹ ਤੋਂ ਬਾਅਦ ਆ ਜਾਓ ਤੁਹਾਨੂੰ ਦਿਖਾ ਦਾਂ ਮੈਂ 6055 ਹਰਿਆਣਾ ਨੰਬਰ ਖੜਾ ਇੱਕ, ਉਹ 2 ਸਪੀਡ ਆ, ਹਰਿਆਣਾ ਨੰਬਰ 2 ਸਪੀਡ 375 ਦਾ।
ਇਹ 16 ਮਾਡਲ ਆ, ਇਹ 2 ਸਪੀਡ ਦੇ ਵਿੱਚ ਆ ਗਿਆ। ਇਹਦੇ ਟਾਇਰ ਵੀ ਛੋਟੇ ਆ। ਤੇ ਫਿਰ ਇਹਦੇ ਨਾਲੋਂ ਆਪਸ਼ਨ ਦੂਜਾ ਟਰੈਕਟਰ ਜਿਹੜਾ ਤੁਹਾਨੂੰ ਦਿਖਾਇਆ 18 ਮਾਡਲ 6055, ਨਾਲੇ T20 gear ਆ। ਇਹ ਹਰਿਆਣਾ ਨੰਬਰ ਹੋਣ ਕਰਕੇ ਥੋੜ੍ਹਾ ਮਹਿੰਗਾ ਟਰੈਕਟਰ ਆ। ਤੇ ਆਜੋ ਤੁਹਾਨੂੰ ਹੋਰ ਟਰੈਕਟਰ ਨਿਗਾਹ ਮਰਾ ਦਈਏ। ਛੋਟੀ ਰੇਂਜ ਦਾ 4922 ਖੜਾ, ਇਹ ਵੀ ਪਾਵਰ ਸਟੀਅਰਿੰਗ ਆ। ਪਰ ਇਹਨਾਂ ਟਰੈਕਟਰਾਂ ਦਾ ਜਿਹੜੇ ਘੱਟ ਵਾਲੀ ਰੇਂਜ ਵਾਲੇ ਆ, ਪਹਿਲਾਂ ਦੱਸਦਾ ਤੁਹਾਨੂੰ, ਹੱਥ ਪੱਲਾ ਮਾਰਨਾ ਪੈਂਦਾ। ਜਿਹੜੇ ਬਾਹਲੇ ਲੱਖ ਸਵਾ ਲੱਖ ਵਾਲੇ ਭਰਾ ਕਹਿੰਦੇ ਹੁੰਦੇ ਆ ਰੇਂਜ ਦਾ। ਇੱਕ ਆਪਣਾ 605 ਅਰਜਨ ਖੜਾ, ਇਹ 325 ਦਾ 2015 ਮਾਡਲ ਆ। ਤਸੱਲੀ ਤਸੱਲੀ ਵੀਰੇ ਆਪਣੀ ਵਾਰ-ਵਾਰ ਵੀਡੀਓ 'ਚ ਵਿੱਚ ਬੇਨਤੀ ਕਰੀਦੀ ਆ। ਆਹ ਹੋਲੈਂਡ 5500 ਖੜਾ ਤੇ ਇਹ ਆਪਣਾ ਆ ਕੇ ਦੇਖਿਆ ਕਰੋ ਟਰੈਕਟਰ, ਇਕੱਲੀ ਵੀਡੀਓ ਤੇ ਨਾ ਤੁਸੀਂ ਕਹਿ ਦਿਆ ਕਰੋ ਵੀ ਵੀਡੀਓ ਪਾਈ ਆ। ਵੀਡੀਓ ਪਾਉਣ ਦਾ ਸਿਰਫ ਇੱਕ ਜਰੀਆ ਵਾ, ਦੂਰ ਬੈਠੇ ਬੰਦੇ ਨੂੰ ਇਨਫੋਰਮੇਸ਼ਨ ਦੇਣਾ। ਚੇਂਜਰ ਗੇਅਰ ਆ। ਵੀਡੀਓ ਦਾ ਇੱਕ ਸੋਸ਼ਲ ਮੀਡੀਆ ਤੇ ਐ ਹੁੰਦਾ ਵੀ ਦੂਰੋਂ ਬੰਦੇ ਨੇ ਆਉਣਾ, ਤੁਹਾਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਕਿਹੜੀ ਵੈਰਾਈਟੀ ਪਟਿਆਲੇ ਦੇ ਵਿੱਚ ਖੜੀ ਆ। ਦੋਸਤੋ, ਆਹ ਟਰੈਕਟਰ ਸਾਰਾ ਤੁਹਾਨੂੰ ਸਾਰੇ ਪਾਸਿਓਂ ਨਿਗਾਹ ਮਰਾਤਾ, ਖੱਬਾ ਸੱਜਾ ਜਿਹੜਾ ਸਾਰਾ ਇਹਦਾ ਦਿਖਾਤਾ ਟਰੈਕਟਰ ਦਾ ਰੰਗ ਰੱਲਾ। ਬਾਕੀ ਵੀਡੀਓ ਦੇ ਵਿੱਚ ਸਾਰੀਆਂ ਚੀਜ਼ਾਂ ਕਲੀਅਰ ਨਹੀਂ ਪਤਾ ਲੱਗਦੀਆਂ ਹੁੰਦੀਆਂ, ਜ਼ਿਆਦਾ ਟਰੈਕਟਰ ਅੱਖੀਂ ਦੇਖੀ ਗੱਲ ਹੋਰ ਹੁੰਦੀ ਆ, ਵੀਡੀਓ 'ਚ ਗੱਲ ਪੂਰੀ ਪ੍ਰੋਪਰ ਨਹੀਂ ਪਤਾ ਲੱਗਦੀ ਕਈ ਵਾਰ। ਕਰ ਜਾਣਾ।